ਤੇ ਬਈ ਜੀ ਆ ਬੀਟਲ ਨੇ?
ਹਾਂਜੀ, ਇਹ ਬੀਟਲ ਬੱਕਰੀਆਂ ਵੀਰੇ ਸਾਰੀਆਂ।
ਹੂੰ ਹੂੰ
ਇਹ ਇਹ ਵਾਲੀ ਵੀ ਆਪਣੇ ਕੋਲ ਬੀਟਲ ਬੱਕਰੀ ਹੈ, ਇਹ ਪ੍ਰੈਗਨੈਂਟ ਆ, ਸੂਣ ਵਾਲੀ ਹੈ ਜੀ।
ਹੂੰ
ਇਹ ਵਾਲੀ ਵੀ ਪ੍ਰੈਗਨੈਂਟ ਹੈ, ਇਹ ਵੀ ਸੂਣ ਵਾਲੀ ਹੈ ਜੀ।
ਹੂੰ ਹੂੰ
ਇਹ ਸੂਈ ਹੋਈ ਹੈ ਬਾਈ ਜੀ। ਇਹਦਾ ਬੱਚਾ ਆਪਾਂ ਐਕਸਪਾਇਰ ਹੋ ਗਿਆ ਸੀਗਾ। ਇਹ ਆਪਾਂ ਨੂੰ ਸ਼ੈਰੀ ਬਾਈ ਨੇ ਗਿਫਟ ਕੀਤੀ ਸੀ ਬਠਿੰਡੇ ਵਾਲੇ ਨੇ। ਇਹਦਾ ਮਦਰ ਫਾਦਰ ਦੋਨੋਂ ਚੈਂਪੀਅਨ ਹੈ ਜੀ।
ਠੀਕ ਹੈ।
ਹਾਂਜੀ, ਫੁੱਲੇ ਵਾਲੇ ਤੇ ਤੁੰਗ ਵਾਲੀ ਮੰਡੀ ਤੋਂ ਜੀ।
ਹੂੰ
ਤੇ ਇਹ ਵਾਲੀ ਪੱਠ ਆ ਬਾਈ ਜੀ ਬੀਟਲ ਜੀ।
ਇਹ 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 ਬੀਟਲ ਦੇ ਵੀ ਵੈਸੇ ਪੰਜਾਬ ਚ ਹੁਣ ਅੱਜ ਜ਼ਿਆਦਾ ਕਰੇਜ਼ ਹੋਣ ਲੱਗ ਗਿਆ, ਬੀਟਲ ਲੋਕ ਬਹੁਤ ਉਹ ਕਰਨ ਲੱਗ ਗਏ।
ਬਹੁਤ ਬਹੁਤ ਜ਼ਿਆਦਾ ਟ੍ਰੈਂਡਿੰਗ ਬਾਈ ਜੀ। ਪਤਾ ਕੀ ਚੱਕਰ ਆ, ਇਹਦਾ ਰੀਜ਼ਨ ਕੀ ਹੈ?
ਹਾਂ।
ਇਹ ਨਾ ਜਿੱਦਾਂ ਇਹ ਆਪਣੇ ਆਮ ਹੀ ਪਿੰਡਾਂ ਦੇ ਵਿੱਚ ਆਪਾਂ ਦੇਖਦੇ ਆ, ਉਹ ਲਈ ਫਿਰਦੇ ਹੁੰਦੇ ਆ ਕਾਫੀ ਬੱਕਰੀਆਂ, ਉਹ ਚੀਜ਼ ਕਰਕੇ ਨਾ ਇਹ ਹਰੇਕ ਬੰਦੇ ਨੂੰ ਲੱਗਦਾ ਵੀ ਇਹ ਛੋਟਾ ਬਿਜ਼ਨਸ ਆ, ਮੀਨਸ ਆਮ ਲੋਕਾਂ ਦਾ ਬਿਜ਼ਨਸ ਆ।
ਹੂੰ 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 ਹੂੰ
ਕਈ ਲੋਕ ਇਸ ਬਿਜ਼ਨਸ ਨੂੰ ਪਸੰਦ ਨਹੀਂ ਕਰਦੇ, ਪਰ ਦੇਖੋ ਜਦੋਂ ਆਪਣਾ ਸੈੱਲ ਘਟਦੇ ਆ, ਉਦੋਂ ਇਹਦਾ ਬੱਕਰੀਆਂ ਲੋਕ ਭਾਲਦੇ ਆ ਵੀ ਕਿਹਦੇ ਘਰੇ ਬੱਕਰੀਆਂ, ਦੁੱਧ ਨਹੀਂ ਮਿਲਦਾ।
ਹੂੰ ਹੂੰ ਹੂੰ
ਸ਼ਹਿਰਾਂ ਦੇ ਵਿੱਚ ਮੈਂ ਦੇਖਿਆ ਪੰਦਰਾਂ ਸੌ ਦੋ ਹਜ਼ਾਰ ਰੁਪਏ ਕਿਲੋ ਦੁੱਧ ਇਹਨਾਂ ਦਾ ਜਿਹੜਾ ਵਿਕਦਾ।
ਹੂੰ ਕਿਲੋ ਮਿਲ ਦੁੱਧ ਮਿਲਦਾ ਵਿਕਦਾ।
ਹਾਂਜੀ ਵਿਕਦਾ, ਸਾਡੇ ਕੋਲੇ ਵੀ ਆਉਂਦੇ ਆ, ਬਟ ਅਸੀਂ ਸੇਲ ਨਹੀਂ ਕਰਦੇ, ਫ੍ਰੀ ਆਫ ਕਾਸਟ ਜਿਹੜਾ ਦੁੱਧ ਦੇ ਦਿੰਦੇ ਬਾਈ ਜੀ।
ਹਾਂ। ਹੂੰ ਹੂੰ ਹੂੰ
ਇਹਨਾਂ ਦੀ ਵੀ ਕੀਮਤ ਜਿਹੜੀ ਮੱਝਾਂ ਦੇ ਬਰੋਬਰ ਅੱਜ ਦੇ ਟਾਈਮ ਦੇ ਵਿੱਚ ਹੋਈ ਪਈ ਹੈ ਬਾਈ ਜੀ।
ਹੂੰ
ਉਸ ਤੋਂ ਬਾਅਦ ਨਿਸ਼ਾਨੀ ਦੀ ਜੇਕਰ ਗੱਲ ਕਰੀਏ ਪਿਓਰ ਦੀ ਬੀਟਲ ਦੀ, ਵੈਸੇ ਤਾਂ ਲਾਲ ਅੱਖ ਨੂੰ ਵੀ ਬਹੁਤ ਮੰਨਦੇ ਆ, ਪਰ ਚਿੱਟੀ ਅੱਖ ਨੂੰ ਥੋੜਾ ਜਿਹਾ ਜ਼ਿਆਦਾ ਪਸੰਦ ਕਰਦੇ ਆ।
ਹੂੰ ਹੂੰ ਮਤਲਬ ਜਿਹੜੀ ਜਿਵੇਂ ਉਹ ਚਿੱਟੀ ਅੱਖ ਆ, ਉਹ ਉਹ ਕੁਆਲਿਟੀ ਚ ਦਿੱਖ ਜ਼ਿਆਦਾ ਦਿੰਦੀ।
ਹਾਂ, ਉਹਨੂੰ ਥੋੜਾ ਉਹ ਜ਼ਿਆਦਾ ਦਿੱਖ ਦਿੱਖ ਜ਼ਿਆਦਾ ਦਿੰਦੀ ਆ। ਹਾਂਜੀ, ਉਹਨੂੰ ਜ਼ਿਆਦਾ ਡਿਮਾਂਡ ਕਰਦੇ ਆ। ਬਾਕੀ ਹਾਈਟ ਹੋਣੀ ਚਾਹੀਦੀ ਹੈ, ਕੰਨਾਂ ਦੀ ਲੈਂਥ ਹੋਣੀ ਚਾਹੀਦੀ ਆ, ਨੱਕ ਆ ਜਿਹੜਾ ਉਹ ਬਿਲਕੁਲ ਐ ਪੈਰਟ ਦੀ ਤਰ੍ਹਾਂ, ਤੋਤੇ ਦੀ ਤਰ੍ਹਾਂ ਮੁੜਿਆ ਹੋਣਾ ਚਾਹੀਦਾ ਇਹਨਾਂ ਨੂੰ ਲੋਕ।
ਹੂੰ ਬਿਲਕੁਲ, ਉਹ ਦੇਖੋ ਜਿਸ ਤਰ੍ਹਾਂ ਉਹ ਬਲੈਕ ਦੇ ਇੱਧਰ ਜੇਕਰ ਤੁਹਾਨੂੰ ਸਹੀ ਇਹ ਨੱਕ ਪੂਰਾ ਪੈਰਟ ਦੀ ਤਰ੍ਹਾਂ ਮੋੜਿਆ ਹੋਇਆ ਹੈ।
ਹਾਂਜੀ ਹਾਂਜੀ ਹਾਂਜੀ, ਤੇ ਇਹਨੂੰ ਬੀਟਲ ਵੀ ਕਹਿ ਦਿੰਦੇ ਆ ਤੇ ਅੰਬਰਸਰੀ ਵੀ ਕਹਿ ਦਿੰਦੇ ਆ ਜੀ।
ਹੂੰ ਅੱਛਾ, ਅੰਮ੍ਰਿਤਸਰੀ ਏਰੀਆ, ਇਹ ਆਪਣੇ ਲੋਕਲ ਏਰੀਆ ਦੀ ਬਰੀਡ ਹੈ।
ਇਹ ਹਾਂ, ਮੀਨਸ ਉਧਰ ਦੇ ਏਰੀਆ ਤੋਂ ਇਹ ਸਟਾਰਟ ਹੋਈ ਹੋਈ ਹੈ ਜੀ ਬਰੀਡ ਜੀ।
ਹੂੰ ਹੂੰ ਤੇ ਇਹਨਾਂ ਦੀ ਕੀਮਤ ਕੀ ਕੁਛ ਹੈ?
ਕੀਮਤ ਬਾਈ ਜੀ ਇਹਦੀ ਤਾਂ ਕੋਈ ਕੀਮਤ ਹੀ ਨਹੀਂ, ਕਿਉਂਕਿ ਇਹ ਆਪਾਂ ਨੂੰ ਗਿਫਟ ਆਈ ਹੋਈ ਹੈ।
ਚੈਂਪੀਅਨ ਹੈ।
ਗਿਫਟ ਵਾਲੀਆਂ ਚੀਜ਼ਾਂ ਦੀ ਕੋਈ ਕੀਮਤ ਨਹੀਂ ਹੁੰਦੀ।
ਹਾਂ। ਹੂੰ ਹੂੰ ਹੂੰ
ਜਿੱਦਾਂ ਇਹ ਬੱਚਾ, ਇਹ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦਾ ਬੱਚਾ, ਜਿੱਦਾਂ ਇਹ ਅਡਲਟ ਬੱਕਰੀ ਤੀਹ ਤੋਂ ਚਾਲੀ ਹਜ਼ਾਰ ਰੁਪਏ ਦੀ, ਇਸ ਤਰੀਕੇ ਨਾਲ ਬਾਈ ਜੀ ਇਹਨਾਂ ਦਾ ਪ੍ਰਾਈਸ ਹੁੰਦਾ।
ਹੂੰ ਹੂੰ
ਇਸ ਤੋਂ ਕੋਸਟਲੀ ਵੀ ਬਹੁਤ ਜਿਹੜੇ ਹੈਗੇ ਜਾਨਵਰ ਪਏ ਆ ਬਾਈ ਜੀ।
ਹੂੰ ਤੇ ਇਹ ਵੀ ਸਾਲ ਬਾਅਦ ਸ਼ੁਰੂ ਕਰ ਦਿੰਦੀਆਂ ਆਪਣਾ?
ਇਹ ਹਾਂਜੀ, ਇਹ ਜਿਵੇਂ ਪਹਿਲਾਂ ਦਿਖਾਈ ਉਸ ਨੂੰ ਬਰਬਰੀ, ਉਹ ਤਾਂ ਸਾਲ ਚ ਕ੍ਰਾਸ ਮੀਨਸ ਹੋ ਕੇ ਪ੍ਰੈਗਨੈਂਟ ਹੋ ਜਾਂਦੀ ਆ, ਬਟ ਇੱਕ ਸਾਲ ਦੀ ਰੈਡੀ ਹੋ ਕੇ ਇਹ ਬਣਦੀ ਆ, ਦੋ ਦੰਦ ਹੋ ਕੇ ਜੀ।
ਹੂੰ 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 ਤੇ ਇਹ ਬੱਚੇ ਕਿੰਨੇ ਕੁ ਦੇ ਦਿੰਦੀਆਂ?
ਹਾਂਜੀ, ਬੱਚੇ ਵੀਰੇ ਕੋਈ ਤਕੜੀ ਬੱਕਰੀ ਜਿਹੜੀ ਖੁੱਲੇ ਪੇਟੇ ਦੀ ਚਾਰ ਬੱਚੇ ਦਿੰਦੀ ਆ, ਨਹੀਂ ਅਦਰਵਾਈਜ਼ ਦੋ ਤਿੰਨ ਦੋ ਤਿੰਨ ਜਾਂ ਇੱਕ ਕਹਿਰਾ ਬੱਚਾ, ਇਦਾਂ ਬਾਈ ਜੀ ਇਹ ਬੱਚੇ ਦਿੰਦੀਆਂ ਜੀ।
ਤੇ ਬੱਚੇ ਤੇ ਉਹ ਵੀ ਇਹ ਵੀ ਸੀਗਾ ਵੀ ਤੰਦਰੁਸਤੀ ਉਹਨੇ ਹੁੰਦੇ, ਜਿੰਨੇ ਘੱਟ ਹੋਣ ਉਹਨੇ ਤੰਦਰੁਸਤ ਹੁੰਦੇ ਆ ਨਾ ਕਿ ਕੋਈ?
ਇਹ ਕਹਿ ਸਕਦੇ ਆ, ਪਰ ਮੰਨ ਕੇ ਚਲੋ ਵੀ ਜਿਵੇਂ ਹੁਣ ਇੱਕ ਬੱਚਾ ਉਹ ਖੁੱਲਾ ਪਲਿਆ ਹੋਊਗਾ, ਉਹਨੂੰ ਡਾਈਟ ਪ੍ਰੋਪਰ ਇਕੱਲੇ ਬੱਚੇ ਨੂੰ ਮਿਲੀ ਹੋਊਗੀ, ਜਦੋਂ ਉਹ ਮੀਨਸ ਰੈਡੀ ਹੋ ਰਿਹਾ ਫੀਡ ਉਹਨੂੰ, ਤੇ ਉਹ ਆਟੋਮੈਟਿਕਲੀ ਨਾਰਮਲੀ ਗੱਲ ਆ ਕਿ ਉਹ ਹੈਵੀ ਹੋਊਗਾ।
ਹੂੰ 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 ਹੂੰ
ਹੁਣ ਕਿੱਥੇ ਇੱਕ ਬੱਚੇ ਨੂੰ ਡਾਈਟ ਜਾਣੀ, ਕਿੱਥੇ ਤਿੰਨ ਬੱਚਿਆਂ ਨੂੰ ਜਾਣੀ, ਫਰਕ ਤਾਂ ਪੈਂਦਾ, ਥੋੜਾ ਬਹੁਤ ਫਰਕ ਪੈਂਦਾ ਜੀ।
ਹੂੰ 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 ਤੇ ਇੱਧਰ ਦੂਸਰੇ ਪਾਸੇ ਕੁੱਕੜ ਵੀ ਆ ਗਏ ਬਈ।
ਹਾਂਜੀ, ਇਹ ਕੁੱਕੜ ਆ ਗਏ ਬਾਈ ਜੀ ਆਪਣੇ ਅਸੀਲ, ਤੁਹਾਨੂੰ ਦਿਖਾਉਣੇ ਆ ਜੀ, ਆਜੋ।
ਹੂੰ ਹੂੰ ਹੂੰ
ਇਹ ਵੀ ਅਸੀਲ ਮੁਰਗੇ ਆ ਜੀ।
ਹੂੰ
ਤੇ ਉਹ ਕਬੂਤਰ ਤੁਸੀਂ ਦੇਖ ਹੀ ਲਏ ਪਹਿਲਾਂ ਜੀ।
ਹੂੰ ਉਹ ਗਿੰਨੀ ਪਿੱਗ ਦੀ ਜੇਕਰ ਵੀਡੀਓ ਪਹਿਲਾਂ ਨਹੀਂ ਦਿਖੀ ਹਨੇਰੇ 'ਚ ਤਾਂ ਤੁਸੀਂ ਹੂੰ ਇਹ ਹੁਣ ਦੇਖ ਸਕਦੇ ਆ।
ਤੇ ਹਾਂਜੀ, ਗਿੰਨੀ ਪਿੱਗ ਪਹਿਲਾਂ ਪ੍ਰੋਪਰ ਨਹੀਂ ਦੇਖੀ, ਇਹ ਤੁਸੀਂ ਦਿਖਾ ਦਿਓ ਜੀ। ਹਾਂਜੀ, ਦਿਖਾ ਸਕਦੇ ਹੋ ਜੀ।
ਹੂੰ
ਇਹ ਗਿੰਨੀ ਪਿੱਗ ਹੈ ਜੀ।
ਤੇ ਇਹ ਇਹ ਫਿਰ ਆਮ ਰੇਟ 'ਚ ਹੀ ਹੁੰਦੇ ਆ ਬਈ?
ਨਹੀਂ, ਇਹ ਆਮ ਰੇਟ 'ਚ ਨਹੀਂ ਬਾਈ ਜੀ, ਜਿਵੇਂ ਇਹ ਨਾ ਅੱਡੋ ਅੱਡ ਹੁੰਦਾ, ਕਲਰ ਬਹੁਤ ਪਿਆਰਾ ਇਹਦਾ, ਬਹੁਤ ਪਿਆਰਾ।
ਹੂੰ ਇਹ ਬੜਾ ਇਹਦਾ ਸੋਹਣਾ, ਹਾਂ, ਕਲਰ ਬੜੇ ਪਿਆਰਾ, ਹਾਂ।
ਹਾਂ, ਇਹ ਆਪਣੇ ਕੋਲ ਆਇਆ ਸੀ ਇਹ ਪੇਅਰ, ਹੁਣ ਆਪਾਂ ਇਹਦੇ ਬੱਚੇ ਲਵਾਂਗੇ, ਆਂਡੇ ਦੇ ਰਹੀ ਹੈ ਮੁਰਗੀ, ਇਹਦੀ ਬਰੀਡਿੰਗ ਕਰਾਵਾਂਗੇ।
ਠੀਕ ਹੈ, ਠੀਕ ਹੈ।
ਇਹ ਵੀ ਹਾਈਟ ਦੇ ਹਿਸਾਬ ਨਾਲ, ਕਲਰ ਦੇ ਹਿਸਾਬ ਨਾਲ, ਬਲੱਡ ਲਾਈਨ ਦੇ ਹਿਸਾਬ ਨਾਲ ਬਹੁਤ ਚੀਜ਼ਾਂ ਦੇ ਵਿੱਚੋਂ ਦੇਖਣੀਆਂ ਪੈਂਦੀਆਂ, ਅਲੱਗ-ਅਲੱਗ ਹੁੰਦਾ ਇਹਨਾਂ ਦਾ।
ਹੂੰ ਫਿਰ ਤੁਸੀਂ ਕਈ ਵਾਰੀ ਜਿਵੇਂ ਕੋਈ ਬਲੱਡ ਲਾਈਨ ਦਾ ਪੁੱਛ ਲੇ, ਤੁਸੀਂ ਫਿਰ ਸਾਰੀਆਂ ਚੀਜ਼ਾਂ ਪ੍ਰੋਵਾਈਡ ਕਰਾਉਂਦੇ ਹੋ?
ਨਹੀਂ, ਉਹਦਾ ਰੀਜ਼ਨ ਇਹ ਆ ਬਾਈ ਜੀ, ਪਤਾ ਕੀ ਚੱਕਰ ਆ ਹੁਣ ਇਹ, ਕਿਉਂਕਿ ਬਲੱਡ ਲਾਈਨ ਉਹ ਲੋਕ ਇਹਦੀ ਪੁੱਛਦੇ ਆ ਜਿਹੜੇ ਇਹਦੀ ਫਾਈਟ ਕਰਾਉਂਦੇ ਆ।
ਹਾਂ। ਹੂੰ
ਆਪਾਂ ਫਾਈਟ ਨਾ ਵੀਰੇ ਕਰਾਈ ਆ, ਜੇ ਕਰਦਾ ਵੀ ਹੋਊਗਾ ਆਪਾਂ ਕਹਿ ਕੇ ਨਹੀਂ ਦੇਣਾ ਵੀ ਇਹ ਕਰਦੀ, ਕਿਉਂਕਿ ਫਾਈਟ ਤੇ ਬੈਨ ਆ।
ਹੂੰ ਹੂੰ
ਹਾਂ, ਇਹਦਾ ਥੋੜੀ ਬਹੁਤ ਡਿਟੇਲ ਦੇ ਦੇਈਦੀ ਵੀ ਕਿੱਥੋਂ ਆਇਆ, ਕਿਵੇਂ ਕੀ ਬਲੱਡ ਲਾਈਨ ਆ, ਕਿਉਂਕਿ ਆਪਣਾ ਪ੍ਰਾਈਸ ਵੀ ਉਦਾਂ ਦਾ ਵੈਰਾਈਟੀ ਦੇ ਹਿਸਾਬ ਨਾਲ ਹੀ ਹੁੰਦਾ, ਕੋਈ ਜ਼ਿਆਦਾ ਕੋਸਟਲੀ ਨਹੀਂ ਹੁੰਦਾ ਜੀ।
ਹੂੰ ਹੂੰ ਵੀ ਆਪਾਂ ਇਹਨੂੰ ਐਜ ਏ ਸ਼ੌਂਕੀਆ ਬੰਦਿਆਂ ਨੂੰ ਜ਼ਿਆਦਾ ਵੇਚਣਾ ਪਸੰਦ ਕਰਦੇ ਆ ਵੀ ਮਤਲਬ ਵੀ ਕੋਈ ਉਹ, ਹਾਂ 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 ਹੂੰ ਹੂੰ ਹੂੰ।
ਹਾਂ, ਬਿਲ ਬਿਲਕੁਲ ਬਿਲਕੁਲ, ਉਹ ਉਸ ਪਰਪਸ ਲਈ ਨਹੀਂ ਦਿੰਦੇ ਜੀ। ਹਾਂਜੀ ਬਾਈ ਜੀ,
ਤੇ ਇਹਨਾਂ ਦਾ ਕੀ ਰੇਟ ਹੈ ਮੰਨੇ, ਮਤਲਬ ਰੇਟ ਕੀ ਹੋਊਗਾ ਜੋੜਾ?
ਇਹ ਸੇਲ ਨਹੀਂ ਬਾਈ ਜੀ। ਹਾਂ, ਵੈਸੇ ਅੱਠ ਅੱਠ ਤੋਂ ਦਸ ਹਜ਼ਾਰ ਰੁਪਏ ਦਾ ਜੋੜਾ ਜਿਹੜਾ ਇਹ ਪੇਅਰ ਹੋਊਗਾ ਜੀ।
ਹੂੰ ਠੀਕ ਹੈ।
ਹਾਂਜੀ ਬਾਈ ਜੀ, ਹਾਂਜੀ।
ਤੇ ਹੋਰ ਦੂਸ ਹੋਰ ਆਪਣੇ ਕੋਲ?
ਹੋਰ ਆਪਣੇ ਕੋਲੇ ਮੱਝਾਂ ਹੈਗੀਆਂ ਜੀ, ਗਾਵਾਂ ਹੈਗੀਆਂ ਜੀ, ਕਬੂਤਰ ਤੁਹਾਨੂੰ ਦਿਖਾਤੇ, ਕੁਝ ਕਬੂਤਰ ਇੱਧਰ ਪਏ ਆ, ਡੌਗ ਦਿਖਾ ਦਿੰਨੇ ਆ ਜੀ।
ਹੂੰ ਹੂੰ ਉਹ ਆਪਾਂ ਅਜੇ ਬਾਈ ਨੇ, ਹਾਂ, ਡੌਗ ਕਿਹੜੇ ਪਾਸੇ?
ਹਾਂ ਹਾਂਜੀ, ਡੌਗ ਵੀ ਡੌਗ ਵੀ ਹੈਗੇ ਆ, ਦਿਖਾ ਦਿੰਨੇ ਆ ਜੀ।
ਦੂਜੇ ਪਾਸੇ ਡੌਗ ਵੀ ਹੈ, ਆਪਾਂ ਉਹ ਵੀ।
ਹਾਂਜੀ ਹਾਂਜੀ।